ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਸਾਲ ਦੋ ਹਜ਼ਾਰ ਇੱਕੀ ਦੇ ਅਕਤੂਬਰ ਮਹੀਨੇ ਦੀ ਹੈ। ਦਿਨ ਮੰਗਲਵਾਰ ਸੀ ਅਤੇ ਜਗ੍ਹਾ ਸੀ ਰਾਜਸਥਾਨ ਦੀ ਰਾਜਧਾਨੀ ਜੈਪੁਰ ਦਾ ਉਹ ਇਲਾਕਾ ਜਿਸ ਨੂੰ ਪੂਰਾ ਸ਼ਹਿਰ ਗਣੇਸ਼ ਚੌਰਾਹੇ ਦੇ ਨਾਮ ਨਾਲ ਜਾਣਦਾ ਹੈ। ਸਵੇਰ ਦਾ ਸਮਾਂ ਸੀ, ਹਲਕੀ ਠੰਡੀ ਹਵਾ ਚੱਲ ਰਹੀ ਸੀ, ਪਰ ਸੜਕਾਂ 'ਤੇ ਗਰਮੀ ਅਤੇ ਬੇਚੈਨੀ ਸਾਫ਼ ਦਿਖਾਈ ਦੇ ਰਹੀ ਸੀ। ਦਫ਼ਤਰ ਜਾਣ ਵਾਲਿਆਂ ਦੀ ਭੀੜ, ਸਕੂਲ ਬੱਸਾਂ ਦੀਆਂ ਕਤਾਰਾਂ, ਆਟੋ ਰਿਕਸ਼ਾ ਅਤੇ ਬਾਈਕਾਂ ਦੇ ਵਿਚਕਾਰ ਫਸੀਆਂ ਵੱਡੀਆਂ ਗੱਡੀਆਂ। ਹਰ ਰੋਜ਼ ਦੀ ਤਰ੍ਹਾਂ ਜਾਮ ਲੱਗਿਆ ਹੋਇਆ ਸੀ। ਉਸੇ ਜਾਮ ਦੇ ਵਿਚਕਾਰ ਇੱਕ ਕਾਲੇ ਰੰਗ ਦੀ ਮਹਿੰਗੀ ਕਾਰ ਖੜ੍ਹੀ ਸੀ, ਜੋ ਦੂਰੋਂ ਹੀ ਆਪਣੀ ਚਮਕ ਅਤੇ ਰੁਤਬੇ ਦਾ ਅਹਿਸਾਸ ਕਰਵਾ ਰਹੀ ਸੀ। ਇਸ ਕਾਰ ਦੀ ਪਿਛਲੀ ਸੀਟ 'ਤੇ ਬੈਠੇ ਸਨ ਰਮੇਸ਼ ਮਿਸ਼ਰਾ, ਰਾਜਸਥਾਨ ਦੇ ਮੰਨੇ-ਪਰਮੰਨੇ ਕਾਰੋਬਾਰੀ, ਜਿਨ੍ਹਾਂ ਦਾ ਨਾਮ ਜੈਪੁਰ ਤੋਂ ਲੈ ਕੇ ਮੁੰਬਈ ਤੱਕ ਬੜੇ ਸਤਿਕਾਰ ਨਾਲ ਲਿਆ ਜਾਂਦਾ ਸੀ। ਆਲੀਸ਼ਾਨ ਹੋਟਲ, ਮਹਿੰਗੇ ਪ੍ਰੋਜੈਕਟ ਅਤੇ ਕਰੋੜਾਂ ਦਾ ਕਾਰੋਬਾਰ, ਪਰ ਚਿਹਰੇ 'ਤੇ ਹਮੇਸ਼ਾ ਇੱਕ ਅਜੀਬ ਜਿਹੀ ਖਾਮੋਸ਼ੀ ਰਹਿੰਦੀ। ਸਫ਼ੇਦ ਸ਼ਰਟ, ਮਹਿੰਗੀ ਘੜੀ ਅਤੇ ਅੱਖਾਂ ਵਿੱਚ ਉਹ ਥਕਾਵਟ ਜੋ ਸਿਰਫ਼ ਉਹੀ ਸਮਝ ਸਕਦਾ ਜਿਸ ਨੇ ਸਭ ਕੁਝ ਪਾ ਕੇ ਵੀ ਸਕੂਨ ਗਵਾ ਦਿੱਤਾ ਹੋਵੇ। ਡਰਾਈਵਰ ਨੇ ਆਪਣੇ ਸਾਹਮਣੇ ਜਾਮ ਦੇਖਦੇ ਹੋਏ ਕਿਹਾ, "ਸਾਹਬ, ਮੀਟਿੰਗ ਲਈ ਦੇਰ ਹੋ ਸਕਦੀ ਹੈ।" ਰਮੇਸ਼ ਨੇ ਖਿੜਕੀ ਤੋਂ ਬਾਹਰ ਦੇਖਦੇ ਹੋਏ ਸ਼ਾਂਤ ਆਵਾਜ਼ ਵਿੱਚ ਕਿਹਾ, "ਕੋਈ ਜਲਦੀ ਨਹੀਂ, ਜ਼ਿੰਦਗੀ ਭੱਜਣ ਨਾਲ ਨਹੀਂ ਚੱਲਦੀ, ਥੋੜ੍ਹਾ ਰੁਕ ਜਾਓ।" ਕਾਰ ਉੱਥੇ ਹੀ ਚੌਰਾਹੇ 'ਤੇ ਰੁਕੀ ਰਹੀ। ਰਮੇਸ਼ ਦੀ ਨਜ਼ਰ ਸਾਹਮਣੇ ਫੁੱਟਪਾਥ 'ਤੇ ਖੜ੍ਹੀਆਂ ਕੁਝ ਔਰਤਾਂ 'ਤੇ ਪਈ, ਜਿਨ੍ਹਾਂ ਦੇ ਕੱਪੜੇ ਫਟੇ-ਪੁਰਾਣੇ ਸਨ ਅਤੇ ਚਿਹਰੇ 'ਤੇ ਧੁੱਪ ਤੇ ਪਸੀਨੇ ਨਾਲ ਝੁਲਸੇ ਹੋਏ ਸਨ। ਅੱਖਾਂ ਵਿੱਚ ਮਜਬੂਰੀ ਸੀ ਅਤੇ ਗੋਦ ਵਿੱਚ ਛੋਟੇ-ਛੋਟੇ ਬੱਚੇ। ਕੋਈ ਬੱਚਾ ਸੜਕ 'ਤੇ ਨੰਗੇ ਪੈਰੀਂ ਖੇਡ ਰਿਹਾ ਸੀ ਤੇ ਕੋਈ ਭੁੱਖ ਨਾਲ ਰੋ ਰਿਹਾ ਸੀ। ਇਹ ਦ੍ਰਿਸ਼ ਦੇਖ ਕੇ ਰਮੇਸ਼ ਦਾ ਦਿਲ ਪਸੀਜ ਗਿਆ, ਕਿਉਂਕਿ ਉਹ ਹਮੇਸ਼ਾ ਤੋਂ ਅਜਿਹਾ ਹੀ ਸੀ। ਦੌਲਤ ਨੇ ਉਸਨੂੰ ਪੱਥਰ ਨਹੀਂ ਸੀ ਬਣਾਇਆ। ਉਸਨੇ ਡਰਾਈਵਰ ਨੂੰ ਕਿਹਾ, "ਸ਼ੀਸ਼ਾ ਨੀਚੇ ਕਰੋ।" ਸ਼ੀਸ਼ਾ ਨੀਚੇ ਹੁੰਦੇ ਹੀ ਕੁਝ ਔਰਤਾਂ ਹੱਥ ਫੈਲਾ ਕੇ ਨੇੜੇ ਆ ਗਈਆਂ। ਰਮੇਸ਼ ਨੇ ਆਪਣਾ ਪਰਸ ਖੋਲ੍ਹਿਆ ਅਤੇ ਬਿਨਾਂ ਗਿਣੇ ਇੱਕ-ਇੱਕ ਕਰਕੇ ਸਭ ਨੂੰ ਨੋਟ ਦਿੰਦੇ ਹੋਏ ਕਿਹਾ, "ਬੱਚਿਆਂ ਲਈ ਕੁਝ ਖਾਣ ਨੂੰ ਲੈ ਲੈਣਾ।" ਔਰਤਾਂ ਹੱਥ ਜੋੜ ਕੇ ਦੁਆਵਾਂ ਦੇਣ ਲੱਗੀਆਂ, "ਰੱਬ ਤੁਹਾਨੂੰ ਖੁਸ਼ ਰੱਖੇ ਸਾਹਬ, ਤੁਹਾਡੀ ਤਰੱਕੀ ਹੋਵੇ।" ਜਾਮ ਹੌਲੀ-ਹੌਲੀ ਖੁੱਲ੍ਹਣ ਲੱਗਾ। ਡਰਾਈਵਰ ਨੇ ਗੱਡੀ ਅੱਗੇ ਵਧਾਉਣੀ ਚਾਹੀ ਹੀ ਸੀ ਕਿ ਉਦੋਂ ਹੀ ਖਿੜਕੀ 'ਤੇ ਕਿਸੇ ਨੇ ਹਲਕੀ ਜਿਹੀ ਦਸਤਕ ਦਿੱਤੀ ਅਤੇ ਇੱਕ ਥੱਕੀ ਹੋਈ ਆਵਾਜ਼ ਆਈ, "ਸਾਹਬ, ਤੁਸੀਂ ਮੈਨੂੰ ਕੁਝ ਨਹੀਂ ਦਿੱਤਾ।" ਆਵਾਜ਼ ਸੁਣ ਕੇ ਰਮੇਸ਼ ਚੌਂਕ ਗਿਆ। ਉਸਨੇ ਮੁੜ ਕੇ ਸ਼ੀਸ਼ਾ ਨੀਚੇ ਕੀਤਾ। ਸਾਹਮਣੇ ਇੱਕ ਔਰਤ ਖੜ੍ਹੀ ਸੀ, ਉਮਰ ਤਕਰੀਬਨ ਇਕੱਤੀ ਸਾਲ ਦੇ ਆਸ-ਪਾਸ।
ਖਿੱਲਰੇ ਹੋਏ ਵਾਲ, ਗੰਦੇ ਕੱਪੜੇ, ਚਿਹਰਾ ਧੂੜ ਅਤੇ ਪਸੀਨੇ ਨਾਲ ਭਰਿਆ ਹੋਇਆ। ਪਰ ਉਸ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜਿਸ ਨੇ ਰਮੇਸ਼ ਦੇ ਦਿਲ ਨੂੰ ਧੂਹ ਪਾ ਦਿੱਤੀ। ਅੱਖਾਂ ਉਸ ਨੂੰ ਜਾਣੀਆਂ-ਪਹਿਚਾਣੀਆਂ ਲੱਗੀਆਂ। ਉਸ ਨੇ ਧਿਆਨ ਨਾਲ ਦੇਖਿਆ, ਦਿਲ ਦੀ ਧੜਕਣ ਤੇਜ਼ ਹੋ ਗਈ ਅਤੇ ਅਚਾਨਕ ਉਸ ਦੇ ਮੂੰਹੋਂ ਨਿਕਲਿਆ, "ਸੋਨੀਆ?" ਔਰਤ ਦਾ ਸਰੀਰ ਕੰਬ ਗਿਆ, ਉਸ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਦਬੀ ਹੋਈ ਆਵਾਜ਼ ਵਿੱਚ ਬੋਲੀ, "ਹਾਂ, ਮੈਂ ਹੀ ਹਾਂ।" ਰਮੇਸ਼ ਦੇ ਸਾਹ ਜਿਵੇਂ ਰੁਕ ਗਏ ਹੋਣ। ਇਹ ਕੋਈ ਹੋਰ ਨਹੀਂ, ਬਲਕਿ ਉਸ ਦੀ ਚਾਰ ਸਾਲ ਪਹਿਲਾਂ ਤਲਾਕਸ਼ੁਦਾ ਪਤਨੀ ਸੋਨੀਆ ਮਿਸ਼ਰਾ ਸੀ। ਉਹੀ ਸੋਨੀਆ, ਜਿਸ ਨੂੰ ਉਸ ਨੇ ਕਦੇ ਆਪਣੇ ਆਲੀਸ਼ਾਨ ਘਰ ਦੀ ਰਾਣੀ ਬਣਾਇਆ ਸੀ। ਉਹੀ ਸੋਨੀਆ, ਜਿਸ ਦੇ ਨਾਲ ਉਸ ਨੇ ਸਾਰੀ ਜ਼ਿੰਦਗੀ ਬਿਤਾਉਣ ਦੇ ਸੁਪਨੇ ਦੇਖੇ ਸਨ। ਉਹੀ ਸੋਨੀਆ, ਜੋ ਕਦੇ ਮਹਿੰਗੇ ਕੱਪੜਿਆਂ ਅਤੇ ਗਹਿਣਿਆਂ ਵਿੱਚ ਰਹਿੰਦੀ ਸੀ, ਅੱਜ ਜੈਪੁਰ ਦੇ ਇੱਕ ਚੌਰਾਹੇ 'ਤੇ ਭੀਖ ਮੰਗ ਰਹੀ ਸੀ। ਰਮੇਸ਼ ਦੀਆਂ ਅੱਖਾਂ ਨਮ ਹੋ ਗਈਆਂ। ਉਸ ਨੇ ਭਰੀ ਹੋਈ ਆਵਾਜ਼ ਵਿੱਚ ਕਿਹਾ, "ਤੂੰ ਇੱਥੇ, ਇਸ ਹਾਲਤ ਵਿੱਚ?" ਸੋਨੀਆ ਨੇ ਨਜ਼ਰਾਂ ਝੁਕਾ ਲਈਆਂ। ਚਾਰ ਸਾਲ ਪਹਿਲਾਂ ਦਾ ਹਰ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਕੋਰਟ ਦੀਆਂ ਤਰੀਕਾਂ, ਤਲਾਕ ਦੇ ਕਾਗਜ਼, ਚਾਲੀ ਲੱਖ ਰੁਪਏ ਦਾ ਮੁਆਵਜ਼ਾ ਅਤੇ ਅੱਜ ਦੀ ਇਹ ਤਸਵੀਰ। ਰਮੇਸ਼ ਨੇ ਖ਼ੁਦ ਨੂੰ ਸੰਭਾਲਦੇ ਹੋਏ ਕਿਹਾ, "ਤੂੰ ਤਾਂ ਚਾਲੀ ਲੱਖ ਰੁਪਏ ਲੈ ਕੇ ਗਈ ਸੀ, ਫਿਰ ਇਹ ਸਭ ਕਿਉਂ?" ਸੋਨੀਆ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਅਤੇ ਉਹ ਬੋਲੀ, "ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਸਭ ਦੱਸਾਂਗੀ।" ਇਸੇ ਦੌਰਾਨ ਆਸ-ਪਾਸ ਦੇ ਦੁਕਾਨਦਾਰ ਅਤੇ ਰਾਹਗੀਰ ਰੁਕ ਗਏ। ਕਿਸੇ ਨੇ ਹੱਸ ਕੇ ਕਿਹਾ, "ਅਮੀਰ ਆਦਮੀ ਇਸ ਗਰੀਬ ਔਰਤ ਨੂੰ ਕਾਰ ਵਿੱਚ ਕਿਉਂ ਬਿਠਾ ਰਿਹਾ ਹੈ?" ਕਿਸੇ ਨੇ ਸ਼ੱਕ ਦੀ ਨਜ਼ਰ ਨਾਲ ਦੇਖਿਆ। ਮਾਹੌਲ ਤਣਾਅਪੂਰਨ ਹੋ ਗਿਆ। ਰਮੇਸ਼ ਨੇ ਫ਼ੈਸਲਾ ਲਿਆ ਤੇ ਕਿਹਾ, "ਪਿੱਛੇ ਆ ਕੇ ਬੈਠ ਜਾਓ।" ਡਰਾਈਵਰ ਨੇ ਦਰਵਾਜ਼ਾ ਖੋਲ੍ਹਿਆ। ਸੋਨੀਆ ਝਿਜਕਦੇ ਹੋਏ ਅੰਦਰ ਬੈਠ ਗਈ। ਭੀੜ ਵਿੱਚ ਗੱਲਾਂ-ਬਾਤਾਂ ਹੋਰ ਤੇਜ਼ ਹੋ ਗਈਆਂ। ਕੋਈ ਬੋਲਿਆ, "ਜ਼ਰੂਰ ਕੋਈ ਗ਼ਲਤ ਗੱਲ ਐ।" ਉਦੋਂ ਹੀ ਸੋਨੀਆ ਨੇ ਖ਼ੁਦ ਨੂੰ ਸੰਭਾਲਦੇ ਹੋਏ ਉੱਚੀ ਆਵਾਜ਼ ਵਿੱਚ ਕਿਹਾ, "ਇਹ ਮੇਰੇ ਪਤੀ ਹਨ, ਮੈਂ ਆਪਣੀ ਮਰਜ਼ੀ ਨਾਲ ਜਾ ਰਹੀ ਹਾਂ।" ਭੀੜ ਥੋੜ੍ਹੀ ਸ਼ਾਂਤ ਹੋਈ, ਪਰ ਸਭ ਦੀਆਂ ਨਜ਼ਰਾਂ ਹਜੇ ਵੀ ਪਿੱਛਾ ਕਰ ਰਹੀਆਂ ਸਨ। ਰਮੇਸ਼ ਨੇ ਡਰਾਈਵਰ ਨੂੰ ਕਿਹਾ, "ਚਲੋ।" ਕਾਰ ਅੱਗੇ ਵਧ ਗਈ। ਗਲੀ ਦੇ ਅੰਦਰ ਪੂਰੀ ਤਰ੍ਹਾਂ ਸੰਨਾਟਾ ਸੀ। ਸਿਰਫ਼ ਦੋ ਦਿਲਾਂ ਦੀਆਂ ਧੜਕਣਾਂ ਸੁਣਾਈ ਦੇ ਰਹੀਆਂ ਸਨ। ਕੁਝ ਦੇਰ ਬਾਅਦ ਰਮੇਸ਼ ਨੇ ਕਿਹਾ, "ਅਸੀਂ ਪਹਿਲਾਂ ਹੋਟਲ ਚੱਲਾਂਗੇ।" ਸੋਨੀਆ ਚੁੱਪ ਰਹੀ। ਕਾਰ ਜੈਪੁਰ ਦੇ ਇੱਕ ਵਧੀਆ ਹੋਟਲ ਦੇ ਸਾਹਮਣੇ ਰੁਕੀ। ਰਮੇਸ਼ ਨੇ ਡਰਾਈਵਰ ਨੂੰ ਪੈਸੇ ਦੇ ਕੇ ਕਿਹਾ, "ਇਹਨਾਂ ਲਈ ਕੱਪੜੇ, ਚੱਪਲਾਂ ਅਤੇ ਹੋਰ ਜ਼ਰੂਰੀ ਸਾਮਾਨ ਲੈ ਕੇ ਆਓ।" ਸੋਨੀਆ ਹੋਟਲ ਦੇ ਕਮਰੇ ਵਿੱਚ ਜਾ ਕੇ ਨਹਾ ਕੇ ਜਦੋਂ ਨਵੇਂ ਕੱਪੜੇ ਪਾ ਕੇ ਬਾਹਰ ਆਈ ਤਾਂ ਰਮੇਸ਼ ਕੁਝ ਪਲਾਂ ਲਈ ਉਸਨੂੰ ਦੇਖਦਾ ਹੀ ਰਹਿ ਗਿਆ। ਹਾਲਾਤ ਨੇ ਉਸਨੂੰ ਤੋੜ ਦਿੱਤਾ ਸੀ, ਪਰ ਉਸ ਦੀਆਂ ਅੱਖਾਂ ਦੀ ਮਾਸੂਮੀਅਤ ਅੱਜ ਵੀ ਉਹੀ ਸੀ। ਰਮੇਸ਼ ਨੇ ਕਿਹਾ, "ਮੈਂ ਮੁੰਬਈ ਜਾਣਾ ਹੈ, ਕੱਲ੍ਹ ਵਾਪਸ ਆ ਕੇ ਤੈਨੂੰ ਮਿਲਾਂਗਾ।" ਸੋਨੀਆ ਨੇ ਸਿਰ ਹਿਲਾ ਦਿੱਤਾ। ਉਸ ਰਾਤ ਦੋਵੇਂ ਸੌਂ ਨਹੀਂ ਸਕੇ। ਅਗਲੇ ਦਿਨ ਰਮੇਸ਼ ਵਾਪਸ ਆਇਆ ਅਤੇ ਸੋਨੀਆ ਨੂੰ ਮਿਲਿਆ। ਉੱਥੋਂ ਹੀ ਇੱਕ ਅਜਿਹੀ ਕਹਾਣੀ ਨੇ ਜਨਮ ਲਿਆ, ਜੋ ਸਿਰਫ਼ ਦੋ ਲੋਕਾਂ ਦੀ ਨਹੀਂ ਸੀ, ਸਗੋਂ ਲਾਲਚ, ਰਿਸ਼ਤੇ, ਗਲਤੀ, ਮਾਫ਼ੀ ਅਤੇ ਇਨਸਾਨੀਅਤ ਦੀ ਕਹਾਣੀ ਸੀ। ਕਿਉਂਕਿ ਚੌਰਾਹੇ 'ਤੇ ਖੜ੍ਹੀ ਉਹ ਭੀਖ ਮੰਗਦੀ ਔਰਤ ਸਿਰਫ਼ ਇੱਕ ਗਰੀਬ ਮਹਿਲਾ ਨਹੀਂ ਸੀ, ਉਹ ਇੱਕ ਟੁੱਟਿਆ ਹੋਇਆ ਰਿਸ਼ਤਾ ਸੀ, ਇੱਕ ਪਛਤਾਵਾ ਸੀ ਅਤੇ ਇੱਕ ਅਜਿਹਾ ਸੱਚ ਸੀ ਜੋ ਇਹ ਸਿਖਾਉਂਦਾ ਕਿ ਇਨਸਾਨ ਦੀ ਪਛਾਣ ਉਸਦੇ ਹਾਲਾਤਾਂ ਨਾਲ ਨਹੀਂ, ਸਗੋਂ ਉਸਦੇ ਦਿਲ ਨਾਲ ਹੁੰਦੀ ਹੈ। ਇਸ ਕਹਾਣੀ ਦੀ ਅਸਲੀ ਗਹਿਰਾਈ ਜੈਪੁਰ ਦੇ ਉਸੇ ਹੋਟਲ ਦੇ ਕਮਰੇ ਤੋਂ ਸ਼ੁਰੂ ਹੁੰਦੀ ਹੈ। ਕਮਰੇ ਵਿੱਚ ਬੈਠੀ ਸੋਨੀਆ ਦੀਆਂ ਅੱਖਾਂ ਖਾਲੀ ਕੰਧਾਂ ਨੂੰ ਤੱਕ ਰਹੀਆਂ ਸਨ। ਬਾਹਰ ਹਲਕੀ ਸ਼ਾਮ ਉਤਰ ਚੁੱਕੀ ਸੀ। ਸ਼ਹਿਰ ਦਾ ਸ਼ੋਰ ਖਿੜਕੀ ਰਾਹੀਂ ਅੰਦਰ ਆ ਰਿਹਾ ਸੀ, ਪਰ ਕਮਰੇ ਦੇ ਅੰਦਰ ਇੱਕ ਅਜੀਬ ਜਿਹੀ ਖਾਮੋਸ਼ੀ ਸੀ। ਇੱਕ ਅਜਿਹੀ ਖਾਮੋਸ਼ੀ ਜੋ ਉਹਨਾਂ ਦੋ ਲੋਕਾਂ ਵਿਚਕਾਰ ਮਹਿਸੂਸ ਕੀਤੀ ਜਾ ਸਕਦੀ ਸੀ, ਜਿਨ੍ਹਾਂ ਦਾ ਰਿਸ਼ਤਾ ਕਦੇ ਪਤੀ-ਪਤਨੀ ਦਾ ਰਿਹਾ ਹੋਵੇ ਅਤੇ ਫਿਰ ਹਾਲਾਤ ਨੇ ਉਹਨਾਂ ਨੂੰ ਅਜਨਬੀ ਬਣਾ ਦਿੱਤਾ ਹੋਵੇ। ਰਮੇਸ਼ ਕੁਰਸੀ 'ਤੇ ਬੈਠਾ ਸੀ, ਦੋਵੇਂ ਹੱਥ ਗੋਡਿਆਂ 'ਤੇ ਰੱਖੇ ਹੋਏ ਅਤੇ ਨਜ਼ਰਾਂ ਝੁਕੀਆਂ ਹੋਈਆਂ ਸਨ, ਜਿਵੇਂ ਕਿਸੇ ਫ਼ੈਸਲੇ ਤੋਂ ਡਰ ਰਿਹਾ ਹੋਵੇ। ਸੋਨੀਆ ਨੇ ਇੱਕ ਡੂੰਘਾ ਸਾਹ ਲਿਆ ਅਤੇ ਬੋਲਣਾ ਸ਼ੁਰੂ ਕੀਤਾ। ਉਸ ਦੀ ਆਵਾਜ਼ ਵਿੱਚ ਕੰਬਣੀ ਸੀ, ਪਰ ਸ਼ਬਦਾਂ ਵਿੱਚ ਸੱਚਾਈ ਸੀ। "ਸਾਲ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਜਦੋਂ ਸਾਡੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਸਨ। ਉਦੋਂ ਮੇਰੇ ਪੇਕੇ ਵਾਲਿਆਂ ਦਾ ਵਤੀਰਾ ਬਦਲਣ ਲੱਗ ਪਿਆ। ਪਹਿਲਾਂ ਜੋ ਹਰ ਤਿਉਹਾਰ 'ਤੇ ਖੁਸ਼ੀਆਂ ਲੈ ਕੇ ਆਉਂਦੇ ਸਨ, ਉਹੀ ਹੌਲੀ-ਹੌਲੀ ਤੁਹਾਡੀ ਦੌਲਤ ਦਾ ਹਿਸਾਬ-ਕਿਤਾਬ ਕਰਨ ਲੱਗੇ। ਮੇਰਾ ਜੀਜਾ ਅਕਸਰ ਕਹਿੰਦੇ ਸਨ, 'ਤੇਰਾ ਪਤੀ ਬਹੁਤ ਅਮੀਰ ਹੈ, ਜੇ ਤੂੰ ਥੋੜ੍ਹਾ ਦਬਾਅ ਬਣਾਏਂ ਤਾਂ ਉਹ ਤੇਰੇ ਲਈ ਸਭ ਕੁਝ ਕਰ ਦੇਵੇਗਾ।' ਸ਼ੁਰੂ ਵਿੱਚ ਮੈਂ ਉਹਨਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੀ ਰਹੀ, ਪਰ ਹੌਲੀ-ਹੌਲੀ ਉਹ ਮੇਰੇ ਦਿਮਾਗ ਵਿੱਚ ਜ਼ਹਿਰ ਭਰਨ ਲੱਗੇ। ਉਹ ਜ਼ਿੰਦਗੀ ਭਰ ਤੈਨੂੰ ਆਪਣੇ ਹਿਸਾਬ ਨਾਲ ਚਲਾਏਗਾ। ਤੇਰੇ ਨਾਮ 'ਤੇ ਕੁਝ ਨਹੀਂ। ਜੇ ਅੱਜ ਨਹੀਂ ਸੋਚਿਆ ਤਾਂ ਕੱਲ੍ਹ ਪਛਤਾਏਂਗੀ।' ਮੇਰਾ ਭਰਾ ਵੀ ਉਹਨਾਂ ਦੀ ਹੀ ਬੋਲੀ ਬੋਲਣ ਲੱਗ ਪਿਆ। ਮਾਂ-ਪਿਓ ਚੁੱਪ ਰਹਿੰਦੇ ਸਨ, ਪਰ ਉਹਨਾਂ ਦੀ ਖਾਮੋਸ਼ੀ ਵੀ ਮੈਨੂੰ ਉਸੇ ਰਸਤੇ ਵੱਲ ਧੱਕ ਰਹੀ ਸੀ।" ਸੋਨੀਆ ਬੋਲਦੀ ਜਾ ਰਹੀ ਸੀ ਅਤੇ ਰਮੇਸ਼ ਦਾ ਸਿਰ ਨੀਵਾਂ ਹੁੰਦਾ ਜਾ ਰਿਹਾ ਸੀ। ਸੋਨੀਆ ਨੇ ਅੱਗੇ ਕਿਹਾ, "ਇੱਕ ਦਿਨ ਜੀਜਾ ਜੀ ਮੈਨੂੰ ਵਕੀਲ ਕੋਲ ਲੈ ਗਏ, ਤੁਹਾਨੂੰ ਦੱਸੇ ਬਿਨਾਂ। ਉਹਨਾਂ ਨੇ ਕਿਹਾ ਕਿ ਇਹ ਸਿਰਫ਼ ਜਾਣਕਾਰੀ ਲਈ ਹੈ। ਪਰ ਉੱਥੇ ਮੈਨੂੰ ਪਹਿਲੀ ਵਾਰ ਪਤਾ ਲੱਗਾ ਕਿ ਤਲਾਕ ਵਿੱਚ ਕਿੰਨਾ ਪੈਸਾ ਮਿਲ ਸਕਦਾ। ਉਹਨਾਂ ਨੇ ਮੇਰੇ ਸਾਹਮਣੇ ਅੰਕੜੇ ਰੱਖੇ ਅਤੇ ਕਿਹਾ, 'ਚਾਲੀ ਲੱਖ ਤਾਂ ਬਹੁਤ ਛੋਟੀ ਰਕਮ ਹੈ, ਪਰ ਤੇਰੇ ਲਈ ਕਾਫ਼ੀ ਹੈ। ਅਸੀਂ ਸਭ ਮਿਲ ਕੇ ਤੇਰੀ ਨਵੀਂ ਜ਼ਿੰਦਗੀ ਸ਼ੁਰੂ ਕਰਵਾ ਦਿਆਂਗੇ।'
ਮੈਂ ਡਰ ਗਈ ਸੀ ਤੇ ਮੈਂ ਕਮਜ਼ੋਰ ਵੀ ਪੈ ਗਈ। ਮੈਂ ਕਦੇ ਨਹੀਂ ਸੀ ਚਾਹੁੰਦੀ ਕਿ ਮੈਂ ਤੁਹਾਡੇ ਤੋਂ ਵੱਖ ਹੋਵਾਂ, ਪਰ ਹਰ ਰੋਜ਼ ਘਰੋਂ ਫੋਨ ਆਉਂਦੇ ਸਨ, ਹਰ ਰੋਜ਼ ਦਬਾਅ, ਹਰ ਰੋਜ਼ ਤਾਅਨੇ ਕਿ ਤੂੰ ਕੁਝ ਨਹੀਂ ਕਰ ਰਹੀ, ਤੂੰ ਸਾਡੇ ਲਈ ਕੁਝ ਨਹੀਂ ਲਿਆਈ। ਆਖ਼ਿਰਕਾਰ ਮੈਂ ਟੁੱਟ ਗਈ। ਕੋਰਟ ਵਿੱਚ ਜਦੋਂ ਮੈਂ ਤੁਹਾਡੇ ਖ਼ਿਲਾਫ਼ ਕੇਸ ਪਾਇਆ, ਉਦੋਂ ਮੇਰੀਆਂ ਅੱਖਾਂ ਸ਼ਰਮ ਨਾਲ ਝੁਕੀਆਂ ਹੋਈਆਂ ਸਨ, ਪਰ ਤੁਹਾਡੇ ਚਿਹਰੇ 'ਤੇ ਮੈਂ ਸਿਰਫ਼ ਦਰਦ ਦੇਖਿਆ ਸੀ। ਜਦੋਂ ਜੱਜ ਨੇ ਫ਼ੈਸਲਾ ਸੁਣਾਇਆ ਅਤੇ ਤੁਸੀਂ ਚਾਲੀ ਲੱਖ ਦਾ ਚੈੱਕ ਮੇਰੇ ਹੱਥ ਵਿੱਚ ਰੱਖਿਆ, ਉਸ ਦਿਨ ਮੈਂ ਖ਼ੁਦ ਨੂੰ ਮਾਫ਼ ਨਹੀਂ ਕਰ ਸਕੀ। ਸੋਨੀਆ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸਨੇ ਕਿਹਾ, ਤਲਾਕ ਤੋਂ ਬਾਅਦ ਮੈਂ ਸਿੱਧੀ ਪੇਕੇ ਘਰ ਗਈ। ਪਰ ਉੱਥੇ ਮੇਰਾ ਸਵਾਗਤ ਕਿਸੇ ਧੀ ਵਾਂਗ ਨਹੀਂ ਹੋਇਆ, ਸਗੋਂ ਕਿਸੇ ਸੌਦੇ ਵਾਂਗ ਹੋਇਆ। ਜੀਜਾ ਜੀ ਨੇ ਚੈੱਕ ਮੇਰੇ ਹੱਥੋਂ ਖੋਹ ਲਿਆ ਅਤੇ ਕਿਹਾ, ਚਿੰਤਾ ਨਾ ਕਰ, ਅਸੀਂ ਸਭ ਸਾਂਭ ਲਵਾਂਗੇ। ਉਹਨਾਂ ਨੇ ਪੈਸੇ ਆਪਣੇ ਖਾਤੇ ਵਿੱਚ ਪਵਾ ਲਏ। ਮੇਰੇ ਭਰਾ ਨੇ ਆਪਣੇ ਵਿਆਹ 'ਤੇ ਖ਼ਰਚ ਕਰ ਦਿੱਤੇ, ਜੀਜਾ ਜੀ ਨੇ ਆਪਣੇ ਕਾਰੋਬਾਰ ਵਿੱਚ ਲਗਾ ਦਿੱਤੇ ਅਤੇ ਮਾਂ-ਪਿਓ ਚੁੱਪਚਾਪ ਦੇਖਦੇ ਰਹੇ। ਕੁਝ ਹੀ ਮਹੀਨਿਆਂ ਵਿੱਚ ਸਭ ਕੁਝ ਖ਼ਤਮ ਹੋ ਗਿਆ। ਜਦੋਂ ਮੈਂ ਆਪਣੇ ਪਰਿਵਾਰ ਤੋਂ ਮਦਦ ਮੰਗੀ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ, ਸਾਡੇ ਕੋਲ ਤੇਰੇ ਲਈ ਕੁਝ ਨਹੀਂ। ਤੂੰ ਤਲਾਕਸ਼ੁਦਾ ਐਂ, ਸਮਾਜ ਤੈਨੂੰ ਸਵੀਕਾਰ ਨਹੀਂ ਕਰੇਗਾ। ਸੋਨੀਆ ਨੇ ਸਿਰ ਝੁਕਾ ਲਿਆ ਅਤੇ ਕਹਿਣ ਲੱਗੀ, ਇੱਕ ਦਿਨ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੂੰ ਇੱਥੇ ਰਹੀ ਤਾਂ ਸਾਡੇ ਲਈ ਮੁਸੀਬਤ ਬਣ ਜਾਵੇਂਗੀ। ਅਤੇ ਉਸੇ ਦਿਨ ਮੈਨੂੰ ਘਰੋਂ ਕੱਢ ਦਿੱਤਾ ਗਿਆ। ਮੇਰੇ ਕੋਲ ਨਾ ਪੈਸਾ ਸੀ, ਨਾ ਸਹਾਰਾ, ਨਾ ਹੀ ਸਨਮਾਨ। ਮੈਂ ਕੁਝ ਸਮਾਂ ਜੈਪੁਰ ਦੇ ਵੱਖ-ਵੱਖ ਘਰਾਂ ਵਿੱਚ ਕੰਮ ਕੀਤਾ, ਝਾੜੂ-ਪੋਚਾ, ਬਰਤਨ, ਜੋ ਵੀ ਮਿਲਿਆ ਮੈਂ ਕਰਦੀ ਰਹੀ। ਪਰ ਹਰ ਜਗ੍ਹਾ ਲੋਕ ਮੇਰੇ ਅਤੀਤ ਨੂੰ ਲੈ ਕੇ ਤਾਅਨੇ ਮਾਰਦੇ ਸਨ। ਕੋਈ ਕਹਿੰਦਾ, ਜ਼ਰੂਰ ਇਸ ਵਿੱਚ ਹੀ ਕੋਈ ਕਮੀ ਹੋਵੇਗੀ। ਹੌਲੀ-ਹੌਲੀ ਮੇਰਾ ਆਤਮ-ਸਨਮਾਨ ਟੁੱਟ ਗਿਆ ਅਤੇ ਫਿਰ ਇੱਕ ਦਿਨ ਮਜਬੂਰੀ ਨੇ ਮੈਨੂੰ ਸੜਕ 'ਤੇ ਲਿਆ ਕੇ ਖੜ੍ਹਾ ਕੀਤਾ। ਚੌਰਾਹੇ 'ਤੇ ਜਦੋਂ ਮੈਂ ਪਹਿਲੀ ਵਾਰ ਹੱਥ ਫੈਲਾਇਆ ਤਾਂ ਮੇਰਾ ਸਰੀਰ ਕੰਬ ਰਿਹਾ ਸੀ, ਪਰ ਭੁੱਖ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ। ਉੱਥੇ ਕੁਝ ਹੋਰ ਔਰਤਾਂ ਸਨ ਜਿਨ੍ਹਾਂ ਨੇ ਮੈਨੂੰ ਸਹਾਰਾ ਦਿੱਤਾ ਅਤੇ ਕਿਹਾ, ਇੱਥੇ ਕੋਈ ਸਵਾਲ ਨਹੀਂ ਪੁੱਛਦਾ, ਬੱਸ ਜੀਣਾ ਸਿਖਾਉਂਦਾ। ਸੋਨੀਆ ਰੋਂਦੀ ਹੋਈ ਬੋਲੀ, ਮੈਂ ਤੈਨੂੰ ਕਦੇ ਭੁੱਲਣ ਦੀ ਕੋਸ਼ਿਸ਼ ਨਹੀਂ ਕੀਤੀ ਰਮੇਸ਼। ਮੈਂ ਸਾਡੇ ਵਿਆਹ ਦੀ ਤਸਵੀਰ ਹਮੇਸ਼ਾ ਆਪਣੇ ਕੋਲ ਰੱਖੀ, ਕਿਉਂਕਿ ਉਹੀ ਮੇਰੀ ਆਖ਼ਰੀ ਉਮੀਦ ਸੀ। ਰਮੇਸ਼ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਮੇਰੀ ਮਾਂ ਤੈਨੂੰ ਬਹੁਤ ਯਾਦ ਕਰਦੀ ਸੀ ਸੋਨੀਆ, ਤੂੰ ਉਹਨਾਂ ਨੂੰ ਕਿਉਂ ਨਹੀਂ ਮਿਲੀ? ਸੋਨੀਆ ਨੇ ਜਵਾਬ ਦਿੱਤਾ, ਮੈਂ ਸ਼ਰਮਿੰਦਾ ਸੀ। ਮੈਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਖੜ੍ਹੀ ਹੋਣ ਦੇ ਲਾਇਕ ਨਹੀਂ ਹਾਂ।
ਕਮਰੇ ਵਿੱਚ ਸੰਨਾਟਾ ਛਾ ਗਿਆ। ਬਾਹਰ ਘੜੀ ਨੇ ਗਿਆਰਾਂ ਵੱਜਣ ਦਾ ਇਸ਼ਾਰਾ ਕੀਤਾ, ਪਰ ਸਮਾਂ ਜਿਵੇਂ ਉੱਥੇ ਹੀ ਰੁਕ ਗਿਆ ਸੀ, ਜਿੱਥੇ ਦੋ ਟੁੱਟੇ ਹੋਏ ਦਿਲ ਇੱਕ ਦੂਜੇ ਦੇ ਸਾਹਮਣੇ ਆਪਣੇ ਗੁਨਾਹ ਕਬੂਲ ਕਰ ਰਹੇ ਸਨ। ਇਹ ਉਹ ਮੋੜ ਸੀ ਜਿੱਥੇ ਕਹਾਣੀ ਸਿਰਫ਼ ਦਰਦ ਦੀ ਨਹੀਂ, ਸਗੋਂ ਫ਼ੈਸਲੇ ਦੀ ਬਣਨ ਵਾਲੀ ਸੀ। ਰਾਤ ਬਹੁਤ ਗਹਿਰੀ ਹੋ ਚੁੱਕੀ ਸੀ। ਜੈਪੁਰ ਦੇ ਉਸ ਹੋਟਲ ਦੇ ਕਮਰੇ ਵਿੱਚ ਅਜਿਹੀ ਚੁੱਪ ਸੀ, ਜਿਵੇਂ ਦੀਵਾਰਾਂ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਸਾਹ ਰੋਕੀ ਬੈਠੀਆਂ ਹੋਣ। ਰਮੇਸ਼ ਕੁਰਸੀ ਤੋਂ ਉੱਠ ਕੇ ਖਿੜਕੀ ਦੇ ਕੋਲ ਚਲਾ ਗਿਆ। ਬਾਹਰ ਸੜਕ ਦੀਆਂ ਲਾਈਟਾਂ ਜਲ ਰਹੀਆਂ ਸਨ ਅਤੇ ਹੇਠਾਂ ਉਹੀ ਸ਼ਹਿਰ ਸੀ, ਜਿਸ ਨੇ ਕੁਝ ਘੰਟੇ ਪਹਿਲਾਂ ਉਸ ਦੀ ਜ਼ਿੰਦਗੀ ਨੂੰ ਫਿਰ ਤੋਂ ਉਲਟ-ਪੁਲਟ ਕਰ ਦਿੱਤਾ ਸੀ। ਉਸ ਨੇ ਭਾਰੀ ਆਵਾਜ਼ ਵਿੱਚ ਕਿਹਾ, "ਸੋਨੀਆ, ਕੀ ਤੈਨੂੰ ਪਤਾ ਹੈ, ਜਦੋਂ ਤੂੰ ਚਲੀ ਗਈ ਸੀ, ਉਦੋਂ ਮੇਰੀ ਮਾਂ ਕਈ ਮਹੀਨਿਆਂ ਤੱਕ ਰੋਜ਼ ਦਰਵਾਜ਼ੇ ਵੱਲ ਦੇਖਦੀ ਰਹਿੰਦੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਤੂੰ ਅਚਾਨਕ ਆ ਜਾਵੇਂਗੀ। ਪੂਜਾ ਵਾਲੇ ਕਮਰੇ ਵਿੱਚ ਤੇਰੀ ਤਸਵੀਰ ਅੱਜ ਵੀ ਰੱਖੀ ਹੈ।" ਸੋਨੀਆ ਇਹ ਸੁਣਦੇ ਹੀ ਫੁੱਟ-ਫੁੱਟ ਕੇ ਰੋ ਪਈ। ਉਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੈਂ ਹਰ ਦਿਨ ਮਾਂ ਨੂੰ ਯਾਦ ਕੀਤਾ ਹੈ, ਪਰ ਹਿੰਮਤ ਨਹੀਂ ਕਰ ਸਕੀ। ਮੈਂ ਖ਼ੁਦ ਨਾਲ ਇੰਨੀ ਨਫ਼ਰਤ ਕਰਨ ਲੱਗ ਪਈ ਸੀ ਕਿ ਮੈਨੂੰ ਲੱਗਦਾ ਸੀ ਮੈਂ ਕਿਸੇ ਦੇ ਪਿਆਰ ਦੇ ਲਾਇਕ ਨਹੀਂ ਹਾਂ।" ਰਮੇਸ਼ ਨੇ ਪਲਟ ਕੇ ਉਸ ਵੱਲ ਦੇਖਿਆ ਅਤੇ ਕਿਹਾ, "ਗ਼ਲਤੀ ਇਨਸਾਨ ਤੋਂ ਹੀ ਹੁੰਦੀ ਹੈ, ਸੋਨੀਆ, ਪਰ ਗ਼ਲਤੀ ਮੰਨ ਲੈਣਾ ਵੀ ਬਹੁਤ ਵੱਡੀ ਹਿੰਮਤ ਹੁੰਦੀ ਹੈ।" ਉਸ ਰਾਤ ਦੋਵੇਂ ਜ਼ਿਆਦਾ ਦੇਰ ਤੱਕ ਨਹੀਂ ਬੋਲੇ, ਪਰ ਦੋਵਾਂ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਅਗਲੀ ਸਵੇਰ ਰਮੇਸ਼ ਨੇ ਮੁੰਬਈ ਜਾਣ ਤੋਂ ਪਹਿਲਾਂ ਹੋਟਲ ਦੇ ਮੈਨੇਜਰ ਨੂੰ ਕਿਹਾ ਕਿ ਸੋਨੀਆ ਦਾ ਪੂਰਾ ਧਿਆਨ ਰੱਖਿਆ ਜਾਵੇ, ਖਾਣ-ਪੀਣ ਤੋਂ ਲੈ ਕੇ ਰਹਿਣ ਤੱਕ ਕਿਸੇ ਚੀਜ਼ ਦੀ ਕਮੀ ਨਾ ਆਵੇ। ਇਸ ਤੋਂ ਬਾਅਦ ਉਹ ਮੁੰਬਈ ਚਲਾ ਗਿਆ। ਮੁੰਬਈ ਪਹੁੰਚ ਕੇ ਉਸ ਨੇ ਆਪਣੀ ਮੀਟਿੰਗ ਤਾਂ ਪੂਰੀ ਕਰ ਲਈ, ਪਰ ਉਸ ਦਾ ਦਿਮਾਗ ਹਰ ਪਲ ਜੈਪੁਰ ਵਿੱਚ ਹੀ ਅਟਕਿਆ ਰਿਹਾ। ਰਾਤ ਨੂੰ ਹੋਟਲ ਦੇ ਕਮਰੇ ਵਿੱਚ ਉਹ ਪਾਸੇ ਬਦਲਦਾ ਰਿਹਾ ਅਤੇ ਹਰ ਵਾਰ ਉਸ ਨੂੰ ਉਸ ਚੌਰਾਹੇ 'ਤੇ ਖੜ੍ਹੀ ਸੋਨੀਆ ਦਾ ਚਿਹਰਾ ਯਾਦ ਆਉਂਦਾ ਰਿਹਾ। ਉੱਧਰ ਜੈਪੁਰ ਵਿੱਚ ਸੋਨੀਆ ਵੀ ਹੋਟਲ ਦੇ ਕਮਰੇ ਵਿੱਚ ਬੈਠੀ ਖਿੜਕੀ ਤੋਂ ਬਾਹਰ ਦੇਖਦੀ ਰਹੀ। ਉਸ ਦੇ ਮਨ ਵਿੱਚ ਹਜ਼ਾਰਾਂ ਸਵਾਲ ਸਨ। ਕੀ ਰਮੇਸ਼ ਸਿਰਫ਼ ਹਮਦਰਦੀ ਦਿਖਾ ਰਿਹਾ ਹੈ, ਜਾਂ ਸੱਚਮੁੱਚ ਉਹ ਅੱਜ ਵੀ ਮੈਨੂੰ ਇਨਸਾਨ ਸਮਝਦਾ ਹੈ? ਕੀ ਮੈਂ ਉਸ ਦੇ ਭਰੋਸੇ 'ਤੇ ਖਰੀ ਉਤਰ ਸਕਾਂਗੀ? ਅਗਲੇ ਦਿਨ ਸਵੇਰੇ ਰਮੇਸ਼ ਨੇ ਫ਼ੈਸਲਾ ਕਰ ਲਿਆ। ਉਸ ਨੇ ਆਪਣੇ ਸਾਰੇ ਕੰਮ ਜਲਦੀ ਨਿਪਟਾਏ ਅਤੇ ਉਸੇ ਸ਼ਾਮ ਜੈਪੁਰ ਪਰਤ ਆਇਆ। ਉਹ ਸਿੱਧਾ ਹੋਟਲ ਪਹੁੰਚਿਆ। ਸੋਨੀਆ ਨੂੰ ਦੇਖ ਕੇ ਉਸ ਦੇ ਦਿਲ ਨੂੰ ਅਜੀਬ ਜਿਹੀ ਤਸੱਲੀ ਮਿਲੀ। ਉਸ ਨੇ ਕਿਹਾ, "ਚਲੋ, ਮੈਂ ਤੈਨੂੰ ਤੇਰੇ ਕਮਰੇ ਤੱਕ ਛੱਡ ਦਿੰਦਾ ਹਾਂ।" ਸੋਨੀਆ ਥੋੜ੍ਹਾ ਹਿਚਕਚਾਈ, ਪਰ ਨਾਲ ਚੱਲ ਪਈ। ਕਾਰ ਜੈਪੁਰ ਦੀਆਂ ਗਲੀਆਂ ਵਿੱਚੋਂ ਗੁਜ਼ਰਦੀ ਹੋਈ ਇੱਕ ਪੁਰਾਣੇ ਇਲਾਕੇ ਵਿੱਚ ਰੁਕੀ, ਜਿੱਥੇ ਛੋਟੇ-ਛੋਟੇ ਮਕਾਨ ਸਨ। ਸੋਨੀਆ ਉਸ ਨੂੰ ਇੱਕ ਤੰਗ ਜਿਹੀ ਗਲੀ ਵਿੱਚ ਲੈ ਗਈ। ਉੱਥੇ ਤੀਜੇ ਮਕਾਨ ਦੇ ਬਾਹਰ ਰੁਕ ਕੇ ਬੋਲੀ, "ਇਹੀ ਹੈ ਮੇਰਾ ਟਿਕਾਣਾ।" ਰਮੇਸ਼ ਅੰਦਰ ਗਿਆ। ਕਮਰੇ ਵਿੱਚ ਇੱਕ ਪੁਰਾਣਾ ਜਿਹਾ ਬਿਸਤਰਾ, ਟੁੱਟੀ ਹੋਈ ਅਲਮਾਰੀ ਅਤੇ ਦੀਵਾਰ 'ਤੇ ਟੰਗੀ ਇੱਕ ਤਸਵੀਰ ਸੀ। ਰਮੇਸ਼ ਦੀ ਨਜ਼ਰ ਜਿਵੇਂ ਹੀ ਉਸ ਤਸਵੀਰ 'ਤੇ ਪਈ, ਉਹ ਹੈਰਾਨ ਰਹਿ ਗਿਆ। ਉਹ ਰਮੇਸ਼ ਅਤੇ ਸੋਨੀਆ ਦੇ ਵਿਆਹ ਦੀ ਤਸਵੀਰ ਸੀ। ਉਸ ਨੇ ਭਰੀ ਹੋਈ ਆਵਾਜ਼ ਵਿੱਚ ਪੁੱਛਿਆ, "ਤਲਾਕ ਤੋਂ ਬਾਅਦ ਵੀ ਇਹ ਤਸਵੀਰ?" ਸੋਨੀਆ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਨੇ ਕਿਹਾ, "ਇਹੀ ਮੇਰੀ ਤਾਕਤ ਸੀ, ਇਹੀ ਮੈਨੂੰ ਅੱਜ ਤੱਕ ਜ਼ਿੰਦਾ ਰੱਖੇ ਹੋਏ ਸੀ। ਹਰ ਰਾਤ ਇਸੇ ਨੂੰ ਦੇਖ ਕੇ ਮੈਂ ਖ਼ੁਦ ਨੂੰ ਕਹਿੰਦੀ ਸੀ ਕਿ ਸ਼ਾਇਦ ਇੱਕ ਦਿਨ ਪਰਮਾਤਮਾ ਮੈਨੂੰ ਮਾਫ਼ ਕਰ ਦੇਵੇਗਾ।" ਰਮੇਸ਼ ਦਾ ਦਿਲ ਭਰ ਆਇਆ। ਉਸ ਨੇ ਤਸਵੀਰ ਨੂੰ ਹੌਲੀ ਜਿਹੀ ਛੋਹਿਆ ਅਤੇ ਕਿਹਾ, "ਸੋਨੀਆ, ਮੈਂ ਤੈਨੂੰ ਮਾਫ਼ ਕਰਦਾ ਹਾਂ, ਪਰ ਹੁਣ ਸਾਨੂੰ ਸਮਝਦਾਰੀ ਨਾਲ ਅੱਗੇ ਵਧਣਾ ਹੋਵੇਗਾ। ਮੈਂ ਤੈਨੂੰ ਫਿਰ ਤੋਂ ਸੜਕ 'ਤੇ ਨਹੀਂ ਦੇਖ ਸਕਦਾ।" ਉਸੇ ਪਲ ਉਸ ਨੇ ਆਪਣੀ ਮਾਂ ਨੂੰ ਫ਼ੋਨ ਕੀਤਾ ਅਤੇ ਕਿਹਾ, "ਮਾਂ, ਸੋਨੀਆ ਮਿਲ ਗਈ ਹੈ।" ਦੂਜੇ ਪਾਸਿਓਂ ਮਾਂ ਦੀ ਆਵਾਜ਼ ਕੰਬ ਗਈ, "ਧੀਏ, ਤੂੰ ਕਿੱਥੇ ਸੀ?" ਉਧਰ ਸੋਨੀਆ ਫ਼ੋਨ ਫੜਦੇ ਹੀ ਰੋ ਪਈ। ਮਾਂ ਨੇ ਬਿਨਾਂ ਕੁਝ ਪੁੱਛੇ ਕਿਹਾ, "ਧੀਏ, ਘਰ ਵਾਪਸ ਆ ਜਾ।" ਫ਼ੋਨ ਰੱਖਦੇ ਹੀ ਰਮੇਸ਼ ਨੇ ਸੋਨੀਆ ਨੂੰ ਕਿਹਾ, "ਚਲੋ ਘਰ ਚੱਲਦੇ ਹਾਂ।" ਸੋਨੀਆ ਦੀਆਂ ਅੱਖਾਂ ਵਿੱਚ ਡਰ ਅਤੇ ਉਮੀਦ ਦੋਵੇਂ ਸਨ। ਉਹ ਬੋਲੀ, "ਸਮਾਜ ਕੀ ਕਹੇਗਾ?" ਰਮੇਸ਼ ਨੇ ਜਵਾਬ ਦਿੱਤਾ, "ਸਮਾਜ ਨੇ ਹੀ ਤੈਨੂੰ ਸੜਕ 'ਤੇ ਛੱਡਿਆ ਸੀ, ਹੁਣ ਸਮਾਜ ਦੀ ਨਹੀਂ, ਇਨਸਾਨੀਅਤ ਦੀ ਸੁਣੋ।" ਜਦੋਂ ਉਹ ਰਮੇਸ਼ ਦੇ ਘਰ ਪਹੁੰਚੀ ਤਾਂ ਦਰਵਾਜ਼ੇ 'ਤੇ ਉਸ ਦੀ ਮਾਂ ਆਰਤੀ ਦੀ ਥਾਲੀ ਲੈ ਕੇ ਖੜ੍ਹੀ ਸੀ। ਉਹਨਾਂ ਨੇ ਸੋਨੀਆ ਨੂੰ ਦੇਖਦੇ ਹੀ ਗਲੇ ਲਗਾ ਲਿਆ ਅਤੇ ਕਿਹਾ, "ਮੇਰੀ ਨੂੰਹ ਵਾਪਸ ਆ ਗਈ।" ਸੋਨੀਆ ਉਸ ਪਲ ਟੁੱਟ ਕੇ ਰੋ ਪਈ, ਜਿਵੇਂ ਸਾਲਾਂ ਦਾ ਬੋਝ ਉਤਰ ਗਿਆ ਹੋਵੇ। ਉਸੇ ਘਰ ਵਿੱਚ, ਜਿੱਥੇ ਉਸ ਦੇ ਹਾਸੇ ਗੂੰਜਦੇ ਸਨ, ਅੱਜ ਹੰਝੂਆਂ ਦੇ ਨਾਲ ਇੱਕ ਨਵੀਂ ਸ਼ੁਰੂਆਤ ਹੋ ਰਹੀ ਸੀ। ਅਗਲੇ ਦਿਨ ਜਦੋਂ ਸੂਰਜ ਦੀਆਂ ਕਿਰਨਾਂ ਲੰਬੇ ਸਮੇਂ ਬਾਅਦ ਉਸ ਵਿਹੜੇ ਵਿੱਚ ਉਮੀਦ ਬਣ ਕੇ ਆਈਆਂ ਸਨ। ਰਮੇਸ਼ ਦੀ ਮਾਂ ਨੇ ਪੂਰੇ ਘਰ ਵਿੱਚ ਗੰਗਾ ਜਲ ਛਿੜਕਿਆ, ਜਿਵੇਂ ਕੋਈ ਗੁਆਚੀ ਹੋਈ ਚੀਜ਼ ਵਾਪਸ ਮਿਲ ਗਈ ਹੋਵੇ। ਸੋਨੀਆ ਚੁੱਪਚਾਪ ਇੱਕ ਕੋਨੇ ਵਿੱਚ ਬੈਠੀ ਸੀ। ਉਸ ਦੇ ਚਿਹਰੇ 'ਤੇ ਡਰ ਵੀ ਸੀ ਅਤੇ ਰਾਹਤ ਵੀ। ਉਸ ਨੂੰ ਲੱਗ ਰਿਹਾ ਸੀ ਕਿ ਕਿਤੇ ਇਹ ਸਭ ਸੁਪਨਾ ਨਾ ਹੋਵੇ। ਮਾਂ ਨੇ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਧੀਏ, ਜੋ ਬੀਤ ਗਿਆ ਉਸ ਨੂੰ ਭੁੱਲ ਜਾ। ਇੱਥੇ ਤੈਨੂੰ ਕੋਈ ਵੀ ਪਰਖੇਗਾ ਨਹੀਂ।" ਸੋਨੀਆ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਮਾਂ, ਕੀ ਮੈਂ ਸੱਚਮੁੱਚ ਮਾਫ਼ੀ ਦੇ ਲਾਇਕ ਹਾਂ?" ਮਾਂ ਨੇ ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਲਿਆ ਅਤੇ ਕਿਹਾ, "ਜੇਕਰ ਇਨਸਾਨ ਗਲਤੀ ਤੋਂ ਬਾਅਦ ਵੀ ਇਨਸਾਨ ਬਣਿਆ ਰਹੇ, ਤਾਂ ਪਰਮਾਤਮਾ ਉਸ ਨੂੰ ਜ਼ਰੂਰ ਮਾਫ਼ ਕਰ ਦਿੰਦਾ ਹੈ।" ਦਿਨ ਚੜ੍ਹਦੇ ਹੀ ਘਰ ਵਿੱਚ ਰਿਸ਼ਤੇਦਾਰਾਂ ਅਤੇ ਗੁਆਂਢੀਆਂ ਵਿੱਚ ਖ਼ਬਰ ਫੈਲ ਗਈ। ਕੋਈ ਹੈਰਾਨ ਸੀ, ਕੋਈ ਸਵਾਲ ਕਰ ਰਿਹਾ ਸੀ ਅਤੇ ਕੋਈ ਕਹਿ ਰਿਹਾ ਸੀ, ਇਹ ਉਹੀ ਨੂੰਹ ਹੈ ਜਿਸ ਨੇ ਪੈਸੇ ਲੈ ਕੇ ਤਲਾਕ ਲਿਆ ਸੀ। ਪਰ ਰਮੇਸ਼ ਨੇ ਸਭ ਦੇ ਸਾਹਮਣੇ ਸਾਫ਼ ਸ਼ਬਦਾਂ ਵਿੱਚ ਕਿਹਾ, ਜਿਸ ਨੇ ਗਲਤੀ ਕੀਤੀ ਸੀ, ਉਹ ਮੇਰੀ ਪਤਨੀ ਨਹੀਂ ਸੀ, ਬਲਕਿ ਉਸ ਦਾ ਲਾਲਚ ਸੀ ਅਤੇ ਜਿਸ ਨੇ ਗਲਤੀ ਮੰਨ ਲਈ ਹੈ, ਉਹ ਅੱਜ ਮੇਰੇ ਘਰ ਦੀ ਇੱਜ਼ਤ ਹੈ। ਕੁਝ ਲੋਕ ਚੁੱਪ ਹੋ ਗਏ ਅਤੇ ਕੁਝ ਸ਼ਰਮਿੰਦਾ। ਸੋਨੀਆ ਇਹ ਸਭ ਸੁਣ ਕੇ ਕੰਬ ਗਈ, ਪਰ ਰਮੇਸ਼ ਦੀ ਆਵਾਜ਼ ਦੇ ਭਰੋਸੇ ਨੇ ਉਸ ਨੂੰ ਸੰਭਾਲ ਲਿਆ। ਉਸੇ ਦਿਨ ਰਮੇਸ਼ ਨੇ ਸੋਨੀਆ ਨੂੰ ਕਿਹਾ, ਮੈਂ ਤੈਨੂੰ ਫਿਰ ਤੋਂ ਕਿਸੇ 'ਤੇ ਨਿਰਭਰ ਨਹੀਂ ਬਣਾਵਾਂਗਾ। ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇਂ, ਇਸ ਲਈ ਮੈਂ ਤੈਨੂੰ ਆਪਣੇ ਆਫ਼ਿਸ ਦੇ ਅਕਾਊਂਟ ਸੈਕਸ਼ਨ ਵਿੱਚ ਕੰਮ ਸਿਖਾਵਾਂਗਾ। ਸੋਨੀਆ ਨੇ ਪਹਿਲੀ ਵਾਰ ਸਿਰ ਉਠਾ ਕੇ ਉਸ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੁਣ ਡਰ ਨਹੀਂ, ਸਗੋਂ ਇੱਕ ਸੰਕਲਪ ਸੀ। ਅਗਲੇ ਕੁਝ ਹਫ਼ਤਿਆਂ ਵਿੱਚ ਸੋਨੀਆ ਨੇ ਖੁਦ ਨੂੰ ਬਦਲ ਲਿਆ। ਉਸਨੇ ਸਮੇਂ ਸਿਰ ਉੱਠਣਾ, ਆਫ਼ਿਸ ਜਾਣਾ ਅਤੇ ਕਰਮਚਾਰੀਆਂ ਨਾਲ ਸਨਮਾਨ ਨਾਲ ਗੱਲ ਕਰਨਾ ਸਿੱਖਿਆ। ਸਭ ਤੋਂ ਵੱਡੀ ਗੱਲ, ਉਸਨੇ ਖੁਦ ਨੂੰ ਮਾਫ਼ ਕਰਨਾ ਸਿੱਖ ਲਿਆ। ਕੁਝ ਮਹੀਨਿਆਂ ਬਾਅਦ ਜਦੋਂ ਉਸਦੀ ਗੱਡੀ ਉਸੇ ਚੁਰਾਹੇ ਤੋਂ ਲੰਘੀ ਜਿੱਥੇ ਉਹ ਭੀਖ ਮੰਗਦੀ ਸੀ, ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਪਰ ਇਸ ਵਾਰ ਇਹ ਸ਼ਰਮ ਦੇ ਨਹੀਂ, ਬਲਕਿ ਜਿੱਤ ਦੇ ਹੰਝੂ ਸਨ। ਜਦੋਂ ਮਹੀਨੇ ਬਾਅਦ ਤਨਖ਼ਾਹ ਮਿਲੀ ਤਾਂ ਸੋਨੀਆ ਨੇ ਆਪਣੀ ਪਹਿਲੀ ਤਨਖ਼ਾਹ ਮਾਂ ਦੇ ਹੱਥਾਂ ਵਿੱਚ ਰੱਖੀ। ਮਾਂ ਨੇ ਉਸ ਨੂੰ ਗਲੇ ਲਗਾ ਕੇ ਕਿਹਾ, ਅੱਜ ਤੂੰ ਸੱਚਮੁੱਚ ਮੇਰੀ ਨੂੰਹ ਬਣ ਗਈ ਐਂ। ਰਮੇਸ਼ ਦੂਰ ਖੜ੍ਹਾ ਇਹ ਸਭ ਦੇਖ ਰਿਹਾ ਸੀ ਅਤੇ ਉਸ ਦੇ ਚਿਹਰੇ 'ਤੇ ਸਕੂਨ ਸੀ। ਉਹ ਸਮਝ ਗਿਆ ਸੀ ਕਿ ਇਨਸਾਨ ਨੂੰ ਸਹਾਰੇ ਦੀ ਨਹੀਂ, ਸਗੋਂ ਇੱਕ ਮੌਕੇ ਦੀ ਲੋੜ ਹੁੰਦੀ ਹੈ। ਕਹਾਣੀ ਇੱਥੇ ਹੀ ਖ਼ਤਮ ਨਹੀਂ ਹੁੰਦੀ। ਕੁਝ ਸਮੇਂ ਬਾਅਦ ਸੋਨੀਆ ਦੇ ਉਹੀ ਰਿਸ਼ਤੇਦਾਰ, ਜੋ ਉਸ ਨੂੰ ਬੋਝ ਕਹਿ ਕੇ ਕੱਢ ਚੁੱਕੇ ਸਨ, ਇੱਕ ਦਿਨ ਮਾਫ਼ੀ ਮੰਗਣ ਆਏ। ਸੋਨੀਆ ਨੇ ਸਭ ਨੂੰ ਮਾਫ਼ ਕਰ ਦਿੱਤਾ, ਪਰ ਇੱਕ ਸ਼ਰਤ 'ਤੇ ਕਿ ਹੁਣ ਉਹ ਕਦੇ ਵੀ ਕਿਸੇ ਲਾਲਚ ਦਾ ਹਿੱਸਾ ਨਹੀਂ ਬਣੇਗੀ। ਇਹ ਕਹਾਣੀ ਸਿਖਾਉਂਦੀ ਹੈ ਕਿ ਲਾਲਚ ਇਨਸਾਨ ਨੂੰ ਸੜਕ ਤੱਕ ਲਿਆ ਸਕਦਾ ਹੈ, ਪਰ ਮਾਫ਼ੀ ਅਤੇ ਇਨਸਾਨੀਅਤ ਉਸ ਨੂੰ ਫਿਰ ਤੋਂ ਘਰ ਤੱਕ ਪਹੁੰਚਾ ਸਕਦੀ ਹੈ। ਕਿਸੇ ਦੀ ਇੱਜ਼ਤ ਉਸ ਦੇ ਹਾਲਾਤਾਂ ਨਾਲ ਨਹੀਂ, ਬਲਕਿ ਉਸ ਦੇ ਦਿਲ ਅਤੇ ਨੀਅਤ ਨਾਲ ਤੈਅ ਹੁੰਦੀ ਹੈ। ਚੁਰਾਹੇ 'ਤੇ ਖੜ੍ਹੀ ਉਹ ਔਰਤ ਸਿਰਫ਼ ਇੱਕ ਭਿਖਾਰੀ ਨਹੀਂ ਸੀ, ਉਹ ਇੱਕ ਸਬਕ ਸੀ ਜੋ ਸਮਾਜ ਨੂੰ ਸ਼ੀਸ਼ਾ ਦਿਖਾ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।